ਤਾਂ ਕੁੜੀਆਂ ਉਹ ਬੰਦਾ ਬਹੁਤ ਸਹੀ ਆ, ਉਹਨੂੰ ਨਹੀਂ ਅਸੀਂ ਘੇਰਦੇ।
ਅੱਛਾ,
ਹੁਣ ਤਾਂ ਜੀ ਆ ਭਗਵੰਤ ਮਾਨ ਨੇ ਦਿੱਤੀਆਂ ਥੋੜ੍ਹੀਆਂ ਸਹੂਲਤਾਂ।
ਕੀ ਸਹੂਲਤਾਂ ਮਿਲ ਗਈਆਂ?
ਆ ਕਿੰਨੇ ਮੁੰਡੇ ਕੁੜੀਆਂ ਰੱਖੇ ਨੇ, ਚੌਵੀ ਘੰਟੇ ਰਹਿੰਦੀ ਹੈ।
ਅੱਛਾ, ਪਹਿਲਾਂ
ਪਹਿਲਾਂ ਤਾਂ ਕਿਤੇ ਆ ਜਾਂਦੀ, ਕਿਤੇ ਵਗ ਜਾਂਦੀ, ਕਿਤੇ ਆ ਜਾਂਦੀ, ਕਿਤੇ ਵਗ ਜਾਂਦੀ।
ਭਗਵੰਤ ਮਾਨ ਵਾਲੀ ਸਹੀ ਹੈ।
ਕਿਉਂ ਜੀ, ਕਾਰਨ?
ਕਾਰਨ ਇਹ ਲਾਈਟ ਨਹੀਂ ਗਈ, ਨਹੀਂ ਸ਼ੂਗਰ ਮਿਲ ਲਗਾ ਕੇ, ਨਹੀਂ ਧਾਗਾ ਮਿਲ ਲਗਾ ਕੇ।
ਅੱਛਾ, ਕਹਿੰਦੇ ਲੁੱਟਿਆ ਇਹਨਾਂ ਨੇ।
ਬਾਦਲਾਂ ਨੇ ਲੁੱਟਿਆ ਜੀ।
ਅੱਛਾ।
ਹਾਂ, ਬਾ ਬਾਦਲਾਂ ਨੇ ਛੱਡੀ ਕੱਖ ਨਹੀਂ, ਨੌਕਰੀਆਂ ਤੇ ਜਾਂਦਾ, ਹੋਰ ਸਾਰੀਆਂ ਸਕੀਮਾਂ ਆ।
ਅੱਛਾ, ਕਿਵੇਂ?
ਪੰਜੀ ਪਾਉ ਦਾ ਕੋਈ ਉਹਨੂੰ ਐ ਕਹਦੇ ਵੀ ਉਹ ਹੈ।
ਭਗਵੰਤ ਮਾਨ ਹੀ ਆ।
ਕਿਵੇਂ ਜੀ?
ਕਿਵੇਂ ਕਿ ਸਾਰੇ ਸਹੂਲਤ ਹੀ ਦੇਈ ਜਾਂਦਾ ਜਿੰਨੀ ਹੈਗੀ।
ਅੱਛਾ
ਭਗਵੰਤ ਮਾਨ ਨੇ ਕੀ ਲੁੱਟ ਲਿਆ? ਬਾਦਲ ਨੇ ਲੁੱਟਿਆ।
ਅੱਛਾ, ਕਿਵੇਂ?
ਹੂੰ ਕਿਵੇਂ ਕੀ ਆ, ਛੱਡਿਆ ਕੀ ਉਹਨੇ? ਤ- ਧਾਗਾ
ਅੰਤੇ ਨੂੰ ਪਾਵਾਂਗੇ।
ਅੱਛਾ, ਪੰਤੇ ਨੂੰ ਪਾਉਂਗੇ।
ਹਾਂ,
ਅੱਛਾ, ਗੁਰਮੀਤ ਖੁੱਡੀਆਂ ਬਾਰੇ ਮਿਲੇ ਹੋ ਤੁਸੀਂ ਜਾਣ?
ਦੇਖੋ ਜੀ, ਨਹੀਂ ਮਿਲੇ ਹੈ ਨਹੀਂ ਬੰਦਾ, ਉਹਨੂੰ ਪੱਤਰਕਾਰ ਵੀ ਕਹਿੰਦੇ ਆ ਵੀ ਬੰਦੇ ਚੋਂ ਚ ਨੁਕਸੀ ਕੋਈ ਨਹੀਂ।
ਲੁੱਟਦੇ ਆ ਧਰਮ ਦੇ ਨਾਂ ਤੇ ਤਾਂ, ਧਰਮ ਦਾ ਲੈ ਕੇ, ਹਾਂ, ਫੇਰ ਲੁੱਟਦੇ ਆ।
ਲੁੱਟਦੇ ਆ। ਅੱਛਾ, ਕਾਰਨ
ਕਾਰਨ ਬਈ ਹਸਪਤਾਲਾਂ ਦਾ ਕੰਮ ਠੀਕ ਹੋ ਗਿਆ, ਸਕੂਲਾਂ 'ਚ ਪੜ੍ਹਾਈਆਂ ਵਧੀਆ ਹੋ ਗਈਆਂ।
ਹੈ? ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਹਾਂ ਕਿ ਇਸ ਵਾਰ ਕਿਹੜੇ ਮੁੱਦਿਆਂ ਤੇ ਚੋਣ ਹੋਵੇਗੀ ਤੇ ਕਿਹੜੀ ਸਰਕਾਰ ਨੇ ਹੁਣ ਤੱਕ ਪੰਜਾਬ ਨੂੰ ਲੁੱਟਿਆ ਤੇ ਕਿਹਨੇ ਵਸਾਇਆ, ਸਾਰੀ ਗੱਲਬਾਤ ਕਰਦੇ ਹਾਂ। ਕਹਿੰਦੇ ਵੀ ਖੁੰਡ ਚਰਚਾ ਜਦੋਂ ਹੁੰਦੀ ਹੈ ਤਾਂ ਸਰਕਾਰਾਂ ਬਣਦੀਆਂ ਨੇ, ਕਿਉਂਕਿ ਇਹਨਾਂ ਜਗ੍ਹਾਵਾਂ ਦੇ ਉੱਪਰ ਹੀ ਜਿਹੜੀ ਚਰਚਾ ਹੁੰਦੀ ਹੈ ਜਿਸ ਸਰਕਾਰ ਦੀ, ਜਿਸ ਪਾਰਟੀ ਦੀ, ਉਹੀ ਸਰਕਾਰਾਂ ਬਣਦੀਆਂ ਨੇ। ਤਾਂ ਮਾਨਸਾ ਦੇ ਪਿੰਡ ਦਲੇਲ ਸਿੰਘ ਵਾਲਾ ਪਹੁੰਚੇ ਹਾਂ, ਬਜ਼ੁਰਗ ਬੈਠੇ ਨੇ ਇੱਥੇ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਵਾਰ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੁੰਦੀ ਚਾਹੁੰਦੇ ਨੇ ਲੋਕ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸ੍ਰੀ ਅਕਾਲ। ਪੂਰਾ ਸਿੰਘ।
ਪੂਰਾ ਜੀ, ਹੁਣ ਤੱਕ ਇੰਨੇ ਐਮਪੀ ਐਮਐਲਏ ਬਣਾਏ, ਕਿਸੇ ਪਾਰਟੀ ਤੋਂ ਸੰਤੁਸ਼ਟ ਹੋਏ? ਵਧੀਆ ਲੱਗੀ ਕੋਈ ਪਾਰਟੀ?
ਸਾਨੂੰ ਤਾਂ ਜੀ ਕੋਈ ਵਧੀਆ ਨਹੀਂ ਲੱਗੀ ਹੁਣ ਤਾਂ ਨਾ।
ਕੋਈ ਵੀ ਨਹੀਂ? ਅੱਛਾ, ਕੀ ਕੀ ਦਿੱਕਤ ਆਈ ਫਿਰ?
ਨਾ, ਕਿਸੇ ਨੇ ਕੁਝ ਦਿੱਤਾ ਹੀ ਨਹੀਂ ਹੈ।
ਅੱਛਾ, ਕਿਸੇ ਨੇ ਕੁਝ ਨਹੀਂ ਦਿੱਤਾ।
ਨਾ।
ਪੰਜਾਬ ਲੁੱਟਿਆ ਕਿਹਨੇ ਫਿਰ?
ਸਰਕਾਰਾਂ ਨੇ
ਕਿਹੜੀਆਂ ਸਰਕਾਰਾਂ?
ਆ ਜਿਹੜੀਆਂ ਵੀ ਆਈਆਂ, ਜਿੰਨੀਆਂ ਵੀ।
ਅੱਛਾ, ਜਿੰਨੀਆਂ ਵੀ ਆਈਆਂ ਸਭ ਨੇ ਲੁੱਟਿਆ, ਬਸਾਉਣ ਵਾਲੀ ਗੱਲ ਹੀ ਨਹੀਂ ਹੋਈ।
ਹਾਂ ਹਾਂ ਜੀ। ਆ ਨਾ ਨਾ ਜੀ, ਕੋਈ ਨਹੀਂ ਨਾ।
ਹਾਂਜੀ, ਸਹੂਲਤ ਕੋਈ ਮਿਲੀ ਨਹੀਂ ਕਦੇ ਪਿੰਡਾਂ 'ਚ? ਹੁਣ ਕੋਈ ਸਹੂਲਤ ਹੈਗੀ ਆ? ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ,
ਸਹੂਲਤ ਹੁਣ ਤਾਂ ਜੀ ਆ ਭਗਵੰਤ ਮਾਨ ਨੇ ਦਿੱਤੀਆਂ ਥੋੜ੍ਹੀਆਂ ਸਹੂਲਤਾਂ।
ਕੀ ਸਹੂਲਤਾਂ ਮਿਲ ਗਈਆਂ?
ਆ ਕਿੰਨੇ ਮੁੰਡੇ ਕੁੜੀਆਂ ਰੱਖੇ ਨੇ।
ਅੱਛਾ, ਲਾਈਟ ਲੂਟ?
ਹਾਂ, ਲਾਈਟ ਬਥੇਰੀ ਆ ਵਾਧੂ,
ਅੱਛਾ, ਪਹਿਲਾਂ ਨਾਲੋਂ ਤੇ ਹੁਣ 'ਚ ਕਿੰਨਾ ਕੁ ਫਰਕ ਹੈ ਲਾਈਟ ਦਾ?
ਬਹੁਤ ਜ਼ਿਆਦਾ ਜੀ। ਹੁਣ ਤਾਂ ਚੌਵੀ ਘੰਟੇ ਰਹਿੰਦੀ ਹੈ।
ਅੱਛਾ, ਪਹਿਲਾਂ?
ਪਹਿਲਾਂ ਤਾਂ ਕਿਤੇ ਆ ਜਾਂਦੀ, ਕਿਤੇ ਵਗ ਜਾਂਦੀ, ਕਿਤੇ ਆ ਜਾਂਦੀ, ਕਿਤੇ ਵਗ ਜਾਂਦੀ।
ਅੱਛਾ, ਪਹਿਲਾਂ, ਹੁਣ ਪੂਰੀ ਹੈ। ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਪ੍ਰੀਤਮ ਸਿੰਘ।
ਕਿਹੜੀ ਪਾਰਟੀ ਸਹੀ ਲੱਗੀ?
ਆਹੀ ਭਾਗ ਭਗਵੰਤ ਮਾਨ ਵਾਲੀ ਸਹੀ ਹੈ।
ਕਿਉਂ ਜੀ, ਕਾਰਨ?
ਕਾਰਨ ਇਹ ਲਾਈਟ ਨਹੀਂ ਗਈ, ਮੋਟਰਾਂ ਦੇ ਤੇਲ ਨਹੀਂ ਬਚਾਉਣਾ ਪਿਆ।
ਹੂੰ ਅੱਛਾ,
ਪਹਿਲਾਂ ਡੀਜ਼ਲ ਮਚਾਉਂਦੇ ਸੀ ਚਾਰ ਚਾਰ ਢੋਲ।
ਹੂੰ ਅੱਛਾ, ਅਕਾਲੀ ਦਲ ਨੇ ਨਹੀਂ ਦਿੱਤਾ ਕੁਛ?
ਕੁਝ ਨਹੀਂ ਦਿੱਤਾ ਹੈ ਨਾ,
ਕਿਉਂ? ਉਹ ਤਾਂ ਕਹਿੰਦੇ ਸੀ ਬਹੁਤ ਕੁਛ ਕੀਤਾ ਹੈ।
ਕੁਝ ਨਹੀਂ ਕੀਤਾ।
ਉਹ ਤਾਂ ਹੁਣ ਕਹਿੰਦੇ ਵੀ ਪੰਜਾਬ ਬਚਾਵਾਂਗੇ, ਲੁੱਟ ਲਿਆ ਭਗਵੰਤ ਮਾਨ ਨੇ।
ਨਹੀਂ ਸ਼ੂਗਰ ਮਿਲ ਖਾ ਗਏ, ਨਹੀਂ ਸ਼ੂਗਰ ਮਿਲ ਖਾ ਗਏ, ਨਹੀਂ ਧਾਗਾ ਮਿਲ ਖਾ ਗਏ।
ਹਾਂਜੀ, ਅੱਛਾ, ਕਹਿੰਦੇ ਲੁੱਟਿਆ ਇਹਨਾਂ ਨੇ। ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਅੱਛਾ, ਕਿਹਨੇ ਲੁੱਟਿਆ ਪੰਜਾਬ?
ਪੰਜਾਬ ਬਾਦਲਾਂ ਨੇ ਲੁੱਟਿਆ ਜੀ।
ਅੱਛਾ ਅੱਛਾ, ਕਿਵੇਂ?
ਹਾਂ, ਬਾ ਬਾਦਲਾਂ ਨੇ ਛੱਡੀ ਕੱਖ ਨਹੀਂ, ਸਾਰਾ ਕੁਝ ਵੇਚਤਾ।
ਹੂੰ ਅੱਛਾ, ਤੇ ਬਣਾਇਆ ਕਿਹਨੇ ਫਿਰ?
ਬਣਾਇਆ ਕੀ ਕਿਹਨੇ ਬਣਾਉਣਾ ਸੀ? ਕੰਪਨੀਆਂ ਨੇ ਬਣਾਇਆ, ਉਹਨਾਂ ਤੋਂ ਪੈਸੇ ਲਏ ਨੇ ਸਮਝਾ।
ਹੂੰ। ਅੱਛਾ, ਕਿਹੜੀ ਪਾਰਟੀ ਸਹੀ ਲੱਗੀ ਤੁਹਾਨੂੰ ਹੁਣ?
ਆਹ ਵਧੀਆ ਪਾਰਟੀ ਹੈ ਆਮ ਆਦਮੀ।
ਆਮ ਆਦਮੀ। ਕੀ ਹੈ ਇਹ ਜਿਹਾ ਇਹ ਚ?
ਕੀ ਹੋਣਾ ਤੇ ਆ ਸਾਰੇ ਨੌਕਰੀਆਂ ਤੇ ਜਾਂਦਾ, ਹੋਰ ਸਾਰੀਆਂ ਸਕੀਮਾਂ ਆ। ਪੰਜੀ ਪੌਕ ਦਾ ਕੋਈ ਉਹਨੂੰ ਐ ਕਹਦੇ ਵੀ ਉਹ ਹੈ ਕਰਪਸ਼ਨ ਹੈ।
ਹੂੰ। ਅੱਛਾ, ਉਹ ਆਪ ਵੀ ਕਹਿੰਦਾ ਇਹ ਤਾਂ ਗੱਲ।
ਹਾਂ ਹਾਂ,
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਅ, ਜੇ ਆਪਾਂ ਗੱਲ ਕਰੀਏ ਵੀ ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਨਾ ਜੀ, ਧਰਮ ਨਾਲ ਰਾਜਨੀਤੀ ਦਾ ਕੰਮ ਕੀ ਆ ਜੀ?
ਹਾਂਜੀ। ਹੂੰ,
ਰਾਜਨੀਤੀ ਰਾਜਨੀਤੀ ਨਾਲ, ਧਰਮ ਇੱਕ ਪੱਖ।
ਬਿਲਕੁਲ। ਤੇ ਬਜ਼ੁਰਗੋ, ਕੀ ਕੁ ਸਹੂਲਤਾਂ ਮਿਲ ਗਈਆਂ ਪਿੰਡਾਂ 'ਚ?
ਪਿੰਡਾਂ 'ਚ ਆਹ ਵਧੀਆ ਜੀ, ਹੁਣ ਨੌਕਰੀਆਂ ਮਿਲ ਗਈਆਂ ਦੇਖੋ ਗਰੀਬਾਂ ਦੇ ਬੱਚਿਆਂ ਨੂੰ।
ਹੂੰ। ਅੱਛਾ, ਪਹਿਲਾਂ ਕਿਵੇਂ ਮਿਲਦੀਆਂ ਸੀ?
ਆਹ ਸਾਡੇ ਮੁੰਡੇ ਬੈਠੇ ਨੇ, ਇਹਨਾਂ ਦੇ ਦੋ ਤਿੰਨ ਪਰਿਵਾਰਾਂ ਨੂੰ ਨੌਕਰੀਆਂ ਮਿਲ ਗਈਆਂ।
ਅੱਛਾ, ਪਹਿਲਾਂ ਕਿਵੇਂ ਮਿਲਦੀ ਸੀ ਨੌਕਰੀ?
ਪਹਿਲਾਂ ਪੈਸਿਆਂ ਨਾਲ ਜੀ, ਪੈਸਿਆਂ ਨਾਲ,
ਹਾਂਜੀ। ਅੱਛਾ, ਸੁਣਿਆ ਕਿਸੇ ਨੇ ਪੈਸੇ ਦਿੱਤੇ ਸੀ?
ਪੈਸੇ ਬਥੇਰੇ ਜੀ।
ਹੂੰ।
ਹਾਂ, ਸਾਨੂੰ ਉਹੀ ਕਹਿੰਦਾ।
ਇਹ ਕੋਈ ਦੇ ਦੂਗਾ, ਦੱਸੂਗਾ, ਦੱਸਦਾ ਨਹੀਂ ਜੀ ਕੋਈ ਦੇ ਦੇ ਕੋਈ ਦੇ ਵੀ ਦੱਸਦਾ ਨਹੀਂ ਕੋਈ ਵੀ ਮੈਂ ਦਿੱਤੇ ਨੇ।
ਹਾਂਜੀ।
ਹਾਂ,
ਹਾਂ ਹਾਂ।
ਅੱਛਾ ਹੁ-
ਉਹ ਤਾਂ ਹੁਣ ਸਾਡੇ ਉਹੀ ਮੁੰਡੇ ਕਹਿੰਦੇ ਨੇ ਗਰੀਬ ਜਿਹਨੂੰ ਨੌਕਰੀਆਂ ਮਿਲੀਆਂ, ਸਾਡੇ ਕੋਲੇ ਕਾਲਾ ਬੈਗ ਹੀ ਨਹੀਂ ਸੀ ਹੈਗਾ।
ਅੱਛਾ, ਹੁਣ ਸਹੀ ਚੱਲ ਰਿਹਾ ਕੁੱਲ?
ਹਾਂ ਹਾਂ, ਵਧੀਆ ਚੱਲਦਾ ਜੀ ਪੂਰਾ ਜਮਾ ਜੀ ਵਧੀਆ।
ਲਾਈਟਾਂ ਲੂਟਾਂ ਓਕੇ ਜਮਾ? ਪਹਿਲਾਂ ਕਿੰਨੀ ਕੁ ਲਾਈਟ ਮਿਲਦੀ ਸੀ?
ਕਿਹੜੀ ਲਾਈਟ ਮਿਲਦੀ ਤੀ ਜੀ? ਆ ਮੋਟਰਾਂ ਵਾਲੇ ਆ ਜ਼ਿਮੀਂਦਾਰ ਨੇ ਸਾਰੇ, ਉਹ ਆ ਗਈ ਓਏ, ਉਹ ਬਾਗੀ, ਉਹ ਆ ਗਈ।
ਹੂੰ। ਐਂ ਹੀ ਰੌਲਾ ਪੈਂਦਾ ਰਹਿੰਦਾ।
ਹਾਂ ਜੀ, ਹਾਂ, ਹੁਣ ਜਮਾ ਸਹੀ ਹੈ।
ਹੁਣ ਹੁਣ ਸਹੀ ਹੈ? ਅੱਛਾ ਬਜ਼ੁਰਗੋ, ਕਿਹੜੀ ਪਾਰਟੀ ਸਹੀ ਲੱਗੀ?
ਸਹੀ ਹੈ, ਭਗਵੰਤ ਮਾਨ ਹੀ ਹੈ।
ਕਿਵੇਂ ਜੀ?
ਕਿਵੇਂ ਕਿ ਸਾਰੇ ਸਹੂਲਤ ਹੀ ਦੇਈ ਜਾਂਦਾ ਜਿੰਨੀ ਹੈਗੀ।
ਅੱਛਾ, ਇੱਕ ਬਾਦਲ ਤਾਂ ਕਹਿੰਦੇ ਲੁੱਟ ਲਿਆ ਪੰਜਾਬ ਭਗਵੰਤ ਮਾਨ ਨੇ।
ਭਗਵੰਤ ਮਾਨ ਨੇ ਕੀ ਲੁੱਟ ਲਿਆ? ਬਾਦਲ ਨੇ ਲੁੱਟਿਆ।
ਅੱਛਾ, ਕਿਵੇਂ?
ਹੂੰ। ਕਿਵੇਂ ਕੀ ਆ, ਛੱਡਿਆ ਕੀ ਉਹਨੇ? ਤ- ਤਾਗਾ ਮੀਲ ਖਾ ਗਿਆ, ਸ਼ੂਗਰ ਮੀਲ ਖਾ ਗਿਆ।
ਹੂੰ ਹੂੰ। ਕਾਂਗਰਸ
ਕਾਂਗਰਸ ਨੇ ਤਾਂ ਦੇਣਾ ਕੀ ਆ?
ਹੈਗਾ ਕੁਛ ਜੀ ਉਹਨਾਂ 'ਚ?
ਨਾ ਨਾ, ਕਿਸੇ ਚ ਕੁਛ ਨਹੀਂ।
ਐਤਕੀ ਫਿਰ ਕੌਣ ਮਾਰੂ ਬਾਜੀ?
ਬਾਜੀ ਅਸੀਂ ਤਾਂ ਇਸੇ ਤੋਂ ਹੀ ਮਰਵਾਵਾਂਗੇ।
ਅੱਛਾ, ਹੈ ਜੀ।
ਹਾਂ, ਅਸੀਂ ਤਾਂ
ਭਾਂਤੇ ਨੂੰ ਪਾਵਾਂਗੇ।
ਅੱਛਾ, ਪੰਤੇ ਨੂੰ ਪਾਉਂਗੇ।
ਹਾਂ,
ਅੱਛਾ, ਗੁਰਮੀਤ ਖੁੱਡੀਆਂ ਬਾਰੇ ਮਿਲੇ ਹੋ ਤੁਸੀਂ ਜਾਣ?
ਦੇਖੋ ਜੀ, ਨਹੀਂ ਮਿਲੇ ਹੈ ਨਹੀਂ ਬੰਦਾ। ਉਹਨੂੰ ਪੱਤਰਕਾਰ ਵੀ ਕਹਿੰਦੇ ਆ ਵੀ ਬੰਦੇ ਚ ਉਹ ਚ ਨੁਕਸ ਹੀ ਕੋਈ ਨਹੀਂ, ਵੀ ਅਸੀਂ ਪਾਰਟੀ, ਕਿਸਾਨ ਵੀ ਕਹਿੰਦੇ ਅਸੀਂ ਪਾਰਟੀ ਨੂੰ ਘੇਰ ਘੇਰਦੇ ਆ, ਪਰ ਜਿਹੜਾ ਗੁਰਮੀਤ ਖੁੱਡੀਆਂ ਉਹ ਬੰਦਾ ਬਹੁਤ ਸਹੀ ਆ, ਉਹਨੂੰ ਨਹੀਂ ਅਸੀਂ ਘੇਰਦੇ, ਵੀ ਪਾਰਟੀ ਘੇਰਦੇ ਆ, ਬੰਦਾ ਉਹ ਠੀਕ ਆ।
ਅੱਛਾ, ਉਹਨੂੰ ਨਹੀਂ ਘੇਰਦੇ, ਬੰਦਾ ਓਕੇ ਹੈ।
ਹਾਂ,
ਅੱਛਾ, ਉਹਨਾਂ ਦੇ ਪਿਓ ਬਾਰੇ ਵੀ ਸੁਣਿਆ ਕੋਈ, ਜਗਦੇਵ ਸਿੰਘ ਖੁੱਡੀਆਂ ਜੀ?
ਨਹੀਂ ਜੀ, ਉਹਦੇ ਬਾਰੇ ਨਹੀਂ ਸੁਣਿਆ ਜੀ।
ਹੈ ਜੀ।
ਸੁਣਿਆ ਨਹੀਂ, ਇਹ ਰਿਸ਼ਤੇਦਾਰੀ ਤਾਂ ਹੈਗੀ ਆ, ਪਹਿਲਾਂ ਹੋ ਕੋਈ ਗੱਲ।
ਅੱਛਾ, ਕਿਵੇਂ ਦੇਖਦੇ ਹੋ ਬਾਬਾ ਜੀ, ਕਿਹੜੀ ਪਾਰਟੀ ਸਹੀ ਲੱਗੀ?
ਅੱਜ ਇਹ ਦੱਸਿਆ ਭਾਈ ਇਹ ਠੀਕ ਹੈ ਬਸ, ਜਿਵੇਂ ਇਹ ਮੁੰਡੇ ਕਹਿੰਦੇ ਨੇ। ਹਾਂ, ਸਾਰੇ ਆ ਆਪ ਅੱਜ ਦੱਸਿਆ ਇਹ ਵੀ ਕੋਈ ਠੀਕ ਹੈ ਬਸ, ਜਿਵੇਂ ਇਹ ਮੁੰਡੇ ਕਹੀ ਜਾਂਦੇ ਨੇ।
ਹੈ ਜੀ। ਅੱਛਾ,
ਹਾਂ,
ਤੇ ਲੁੱਟਿਆ ਕਿਹਨੇ ਪੰਜਾਬ?
ਆਪਾਂ ਭਾਈ ਕਿਹਦਾ ਨਾਂ ਲਈਏ, ਆਪਾਂ ਕਿਸੇ ਨੂੰ ਬਦਨਾਮ ਕਰੀਏ? ਸਾਨੂੰ ਪਤਾ ਹੀ ਹੈ ਤੇ ਸਾਰਿਆਂ ਨੂੰ ਪਤਾ ਹੀ ਆ। ਇਹ- ਇਹਨੇ ਇਹਨੇ ਦੋ ਸਾਲ 'ਚ ਕੀ ਇਹਨੇ ਦੋ ਸਾਲ ਕੀ ਲੁੱਟ ਲਿਆ?
ਬਾਬਾ ਬਾਬਾ ਡਰ ਗਿਆ ਲੱਗਦਾ, ਸੰਗ ਗਿਆ ਬਾਬਾ। ਆ ਜਾ ਇੱਧਰ
ਇਹਨੇ ਤਾਂ ਦੋ ਸਾਲ ਕੁਛ ਲੁੱਟਿਆ ਨਹੀਂ।
ਆ ਜਾ, ਆ ਜਾ।
ਪਵਾ ਦਿਆਂਗੇ, ਪਵਾ ਦਿਆਂਗੇ, ਪਵਾ ਦਿਆਂਗੇ।
ਤੇ
ਪਵਾ ਦੇ, ਪਵਾ ਦੇ।
ਕਿਵੇਂ ਦੇਖਦੇ ਹੋ, ਧਰਮ ਦੇ ਨਾਂ ਤੇ ਹੋਣੀ ਚਾਹੀਦੀ ਰਾਜਨੀਤੀ?
ਧਰਮ ਦੇ ਨਾਂ ਤਾਂ ਭਾਈ ਆਪਾਂ ਨਹੀਂ ਕਹਿੰਦੇ ਵੀ ਧਰਮ ਦੇ ਨਾਂ ਤੇ ਹੋਵੇ।
ਅੱਛਾ,
ਧਰਮ ਦੇ ਨਾਂ ਤੇ ਤਾਂ ਲੁੱਟਦੇ ਆ,
ਹਾਂ ਹਾਂ,
ਹਾਂਜੀ,
ਲੁੱਟਦੇ ਆ ਧਰਮ ਦੇ ਨਾਂ ਤੇ ਤਾਂ, ਧਰਮ ਦਾ ਲੈ ਕੇ ਹਾਂ ਫੇਰ ਲੁੱਟਦੇ ਆ।
ਲੁੱਟਦੇ ਆ। ਅੱਛਾ, ਹੁਣ ਪੰਜਾਬ 'ਚ ਕਿਵੇਂ ਹੈ ਮਾਹੌਲ?
ਪੰਜਾਬ 'ਚ ਬਹੁਤ ਸੋਹਣਾ ਚੱਲਦਾ ਜੀ, ਬਹੁਤ ਸੋਹਣਾ ਚੱਲੀ ਜਾਂਦਾ।
ਹਾਂਜੀ, ਐਤਕੀ ਫਿਰ ਕੀ ਲੱਗਦਾ ਤੇਰਾਂ ਸੀਟਾਂ ਤੇ?
ਅਸੀਂ ਤਾਂ ਇੱਧਰ ਹੀ ਤਿਆਰ ਹਾਂ ਜੀ ਭਗਵੰਤ ਮਾਨ ਨੂੰ। ਹੂੰ।
ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਜੱਗਾ ਜੀ।
ਜੱਗਾ ਜੀ, ਕਿਹੜੀ ਪਾਰਟੀ ਸਹੀ ਲੱਗੀ?
ਆਪਾਂ ਨੂੰ ਸਾਰੀਆਂ ਹੀ ਵਧੀਆ ਨੇ ਜੀ।
ਸਾਰੀਆਂ ਕਹਿਣ ਲੱਗੇ। ਸਹੂਲਤਾਂ ਕਿਹਨੇ ਦਿੱਤੀਆਂ ਵੱਧ?
ਉਹ ਕਰਕੇ ਕਮਾ ਕੇ ਖਾਣਾ, ਸਹੂਲਤ ਤਾਂ ਕੋਈ ਨਹੀਂ ਦਿੰਦੀ।
ਅੱਛਾ, ਮੁਫਤ ਚਾਹੀਦਾ ਜਾਂ ਰੁਜ਼ਗਾਰ?
ਨਹੀਂ, ਰੁਜ਼ਗਾਰ।
ਰੁਜ਼ਗਾਰ ਚਾਹੀਦਾ, ਸਭ ਤੋਂ ਜ਼ਰੂਰੀ ਇਹੀ ਹੈ ਨਾ।
ਰੁਜ਼ਗਾਰ ਚਾਹੀਦਾ ਬਾਈ।
ਮੁਫਤ ਸਕੀਮਾਂ ਮਾਰਤੇ ਸਰਕਾਰੇ, ਮੁਫਤ ਸਕੀਮਾਂ ਨੇ ਮਾਰਤੇ ਸਰਕਾਰੇ ਵੀ ਗੱਲ ਆ।
ਹੈ ਜੀ। ਅੱਛਾ ਬਜ਼ੁਰਗੋ, ਕੀ ਨਾਮ ਹੈ ਜੀ?
ਮੇਰਾ
ਅਸੀਂ ਤਾਂ ਸਾਨੂੰ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਜੀ, ਸਾਰੀ ਸਾਰੀ ਪਾਰਟੀਆਂ ਦੇ ਇੱਕੋ ਜਿਹੇ ਲੱਗਦੇ ਆ ਕੰਮ ਧੰਦਾ, ਜਿਹੋ ਜਿਹਾ ਕੁਛ ਹਰੇਕ
ਹੈ ਜੀ। ਜੇ ਜੇ ਸਾਰੀਆਂ ਨੇ, ਸਾਰੀਆਂ ਦੇ ਕੰਮ ਇੱਕੋ ਜਿਹੇ ਨੇ, ਫਿਰ ਬਦਲਾਅ ਦੀ ਕੀ ਲੋੜ ਪੈ ਗਈ?
ਇੱਕੋ ਜਿਹੇ ਨੇ। ਬਦਲਾਅ ਦੀ ਲੋੜ ਪੈਂਦੀ ਹੈ ਜੀ, ਜਦੋਂ ਇੱਕ ਪਾਰਟੀ ਬਦਨਾਮ ਹੋ ਜਾਂਦੀ ਹੈ ਫਿਰ ਬਦਲਾਅ ਕਰਨਾ ਪੈਂਦਾ।
ਅੱਛਾ,
ਬਦਲਾਅ ਕਰਤਾ ਜਨਤਾ ਨੇ, ਠੀਕ ਹੈ, ਹੁਣ ਵੀ ਠੀਕ ਚੱਲੀ ਜਾਂਦਾ, ਪਹਿਲਾਂ ਵੀ ਚੱਲੀ ਜਾਂਦਾ ਸੀ।
ਕਰੂ ਹੁਣ ਵੀ ਜਨਤੀ ਬਦਲਾ।
ਹਾਂ
ਹਾਂ, ਜਿਵੇਂ ਅੱਗੇ ਜਨਤਾ ਨੇ ਕਰਿਆ ਸੀ ਨਾ, ਹੁਣ ਵੀ ਜਨਤਾ ਹੀ ਕਰੂ।
ਹੈ ਜੀ। ਹੂੰ,
ਜਨਤਾ ਇੱਕ ਹੀ ਖੜੀ ਹੈ ਇਸ ਤੋਂ ਪੰਤੇ ਤੋਂ।
ਅੱਛਾ, ਹੈ ਜੀ।
ਹਾਂ, ਨਹੀਂ ਠੀਕ ਚੱਲੀ ਜਾਂਦਾ, ਬਹੁਤ ਕੁਝ ਵਧੀਆ ਹੈ।
ਕਰਨਾ ਜਨਤਾ ਨਹੀਂ ਹੈ ਜੋ ਕੁਝ ਕਰਨਾ।
ਅੱਛਾ, ਸਹੀ ਚੱਲ ਰਿਹਾ ਕਿ ਗਲਤ ਹੈ?
ਹਾਂ, ਸਹੀ ਚੱਲੀ ਜਾਂਦਾ, ਵਧੀਆ।
ਸਹੀ ਚੱਲੀ ਜਾਂਦਾ। ਬਾਈ ਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ ਬਾਈ।
ਸੁਖਵਿੰਦਰ, ਕਿਵੇਂ ਦੇਖਦੇ ਹੋ ਫਿਰ, ਕਿਹੜੀ ਪਾਰਟੀ ਸਹੀ ਲੱਗੀ?
ਆਮ ਆਦਮੀ ਪਾਰਟੀ ਬਾਈ।
ਕਾਰਨ
ਕਾਰਨ ਬਈ ਹਸਪਤਾਲਾਂ ਦਾ ਕੰਮ ਠੀਕ ਹੋ ਗਿਆ, ਸਕੂਲਾਂ 'ਚ ਪੜ੍ਹਾਈਆਂ ਵਧੀਆ ਹੋ ਗਈਆਂ ਤੇ ਨੌਕਰੀਆਂ ਮਿਲ ਜਾਂਦੀਆਂ ਨੇ।
ਹੈ? ਹੂੰ, ਅੱਛਾ
ਇਹ ਚੀਜ਼ ਹੀ ਜ਼ਰੂਰੀ ਹੈ, ਇਹਦੇ ਨਾਲ ਹੀ ਪੰਜਾਬ ਅੱਗੇ ਇਹਦੇ ਨਾਲ ਹੀ ਪੰਜਾਬ ਅੱਗੇ ਵਧੂਗਾ।
ਅੱਛਾ, ਹਾਂਜੀ।
ਜੇ ਨੌਕਰੀਆਂ ਮਿਲਣਗੀਆਂ ਫੇਰ ਹੀ ਪੰਜਾਬ ਵਧੂਗਾ, ਫੇਰ ਰੁਜ਼ਗਾਰ ਮਿਲੂਗਾ।
ਪਹਿਲਾਂ ਸਿਫਾਰਸ਼ ਤੇ ਮਿਲਦੀਆਂ ਸੀ ਕਹਿੰਦੇ, ਹੁਣ ਮਿਲਦੀਆਂ
ਨਹੀਂ, ਹੁਣ ਕੋਈ ਸਿਫਾਰਸ਼ ਨਹੀਂ ਚੱਲਦੀ, ਹੁਣ ਤਾਂ ਮਿਹਨਤ ਨਾਲ ਮਿਲਦੀ ਹੈ ਜਮਾਂ।
ਹੈ? ਅੱਛਾ, ਹੁਣ ਮਿਹਨਤ ਨਾਲ ਮਿਲਦੀਆਂ।
ਹੁਣ ਤਾਂ ਜਿਹਨੇ ਮਿਹਨਤ ਕਰੀ ਉਹਨੂੰ ਮਿਲੂ।
ਤੇ ਹੁਣ ਕੀ ਲੱਗਦਾ ਫਿਰ, ਕਿੰਨੀਆਂ ਸੀਟਾਂ ਮੰਨਦੇ ਹੋ ਪੰਜਾਬ ਚੋਂ?
ਪੰਜਾਬ 'ਚ ਬਈ ਅਸੀਂ ਤਾਂ ਪੂਰਾ ਜ਼ੋਰ ਲਾਵਾਂਗੇ, ਪਹਿਲਾਂ ਵਾਂਗੂ ਕਢਾਵਾਂਗੇ, ਪਹਿਲਾਂ ਵਾਂਗੂ ਕਢਾਵਾਂਗੇ, ਪੂਰਾ ਜ਼ੋਰ ਲਾਵਾਂਗੇ।
ਹੈ? ਅੱਛਾ, ਭਗਵੰਤ ਨਾਲ ਹੀ ਹੋ।
ਹੂੰ ਹਾਂ, ਆਪਾਂ ਸ਼ੁਰੂ ਤੋਂ ਹੀ ਉਹਦੇ ਨਾਲ ਆ।
ਅੱਛਾ, ਕੰਮ ਸਹੀ ਲੱਗਦੇ ਆ?
ਹਾਂ, ਵਧੀਆ।
ਪਹਿਲਾਂ ਕਿਸੇ ਨੇ ਕੀਤੇ?
ਪਹਿਲਾਂ ਦੇਖੇ ਨਹੀਂ ਬਈ, ਹੁਣ ਇਹ ਦੀਂਦੇ ਨੇ।
ਅੱਛਾ ਜੀ ਦੇ।
ਮੇਨ ਗੱਲ ਤਾਂ ਇੱਥੇ ਮੁੱਕਦੀ ਹੈ।
ਓਕੇ, ਕੀ ਨਾਮ ਹੈ ਜੀ?
ਆਪ ਤਾਂ ਹੋਰ।
ਅੱਛਾ, ਬੋਲਤਾ ਤੁਸੀਂ। ਅ ਸਾਡੇ ਨਾਲ ਪਿੰਡ ਦੇ ਜਿੰਨੇ ਲੋਕ ਨੇ, ਸਾਰੀਆਂ ਗੱਲਾਂ ਤੁਸੀਂ ਵੀ ਸੁਣੀਆਂ। ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾ ਕੇ ਗੱਲਾਂ ਕਰਾਂਗੇ, ਜਾਣਕਾਰੀ ਜਿਹੜੀ ਲੋਕਾਂ ਦੀ ਰਾਏ ਹੈ ਤੁਹਾਡੇ ਤੱਕ ਪਹੁੰਚਾਵਾਂਗੇ। ਮਾਨਸਾ ਦੇ ਪਿੰਡ ਦਲੇਲ ਦਲੇਲ ਸਿੰਘ ਵਾਲਾ ਪਹੁੰਚੇ ਸੀ, ਤਾਂ ਰਾਏ ਤੁਸੀਂ ਵੀ ਸੁਣਿਆ, ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।